ਸ਼ੌਕੀਨ ਬੰਦਾ ਲੈ ਕੇ ਜਾਊ ਟਰੈਕਟਰ ਨੂੰ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਹਾਂ ਬਾਈ, ਪੈਸੇ ਲੱਗੇ ਹੋਏ ਨੇ ਟਰੈਕਟਰ ਦੇ। ਜੇ ਆਪਾਂ ਇਦਾਂ ਦਾ ਟਰੈਕਟਰ ਆਪ ਤਿਆਰ ਕਰਾਉਂਦੇ ਨਾ, ਪੈਸੇ ਬਹੁਤ ਲੱਗ ਜਾਂਦੇ ਆ।
ਬਹੁਤ ਲੱਗ ਜਾਂਦੇ ਨੇ, ਹਾਂਜੀ।
ਠੀਕ ਹੈ ਜੀ, ਕਿਉਂਕਿ ਬਾਈ ਜਿੱਥੋਂ ਬਾਈ ਕਹਿੰਦਾ ਟੱਚਿੰਗ ਹੋਊਗੀ, ਤੁਹਾਨੂੰ ਵੀਡੀਓ ਦੇ ਵਿੱਚ ਦੱਸੂਗਾ।
ਸਾਰੇ ਸਾਰੇ ਰਿਮ ਨਾਲ ਦੇ ਨੇ, ਉਹ ਸਾਰੀ ਨਾਲ ਦੀ ਆ, ਬਾਡੀ ਲਾਈਨ ਸਾਰੀ ਨਾਲ ਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਆ ਪਿੱਛੋਂ ਦਿਖਾ।
ਠੀਕ ਹੈ। ਪੰਪ ਪੰਪ ਵੀ ਨਾਲ ਦੇ ਹੈ ਨਾ ਬਾਈ?
ਹਾਂਜੀ ਹਾਂ।
ਬਾਕੀ ਆਪਾਂ ਤੁਹਾਨੂੰ ਜੋ ਵੀ ਹੈਗਾ, ਟਾਇਰ ਮੁਰਲੇ ਟਾਇਰ ਤਾਂ ਬਾਈ ਨਵਿਆਂ ਵਰਗੇ ਨੇ, ਪਿਛਲੇ ਟਾਇਰ ਤਕਰੀਬਨ 45 ਕੁ ਪੈਸੇ ਨੇ, ਪੱਕੇ ਟਾਇਰ ਨੇ MRF ਦੇ। ਤੇ ਬਾਪੂ ਜੀ ਤੋਂ ਲਿਆ। ਬਾਪੂ ਜੀ ਸਤਿ ਸ੍ਰੀ ਅਕਾਲ। ਚੱਲ ਤੁਹਾਨੂੰ ਆਪਾਂ ਆਵਾਜ਼ ਕਰਾਉਂਦੇ ਆ ਬਾਈ ਚੈੱਕ ਟਰੈਕਟਰ ਦੀ, ਕਰਿਓ ਚੈੱਕ ਜੀ।
ਨੰਬਰ ਤੋਂ
ਨੰਬਰ ਮੈਂ ਕਰਾਉਣਾ ਨੋਟ ਬਾਈ, ਕਰਿਓ ਤਾਂ ਸਟਾਰਟ ਜੀ। ਲੈ ਬਾਈ ਸਟਾਰਟਿੰਗ ਦੇਖੋ ਟਰੈਕਟਰ ਦੀ, ਇਹ DI ਦੀ ਸਟਾਰਟਿੰਗ ਦਾ ਫਰਕ ਹੀ ਹੁੰਦਾ ਬਾਈ। ਇੰਜਣ ਦੇਖੋ, ਇੰਜਣ ਮਾਡਲ ਬਾਈ 88 ਆ, ਇੰਜਣ 241 ਵਾਲਾ ਉੱਚੇ ਮਾਡਲ ਦਾ ਪਾਇਆ ਹੋਇਆ ਇਹਦੇ ਵਿੱਚ। ਠੀਕ ਹੈ ਜੀ, ਮਰਾੜ ਦੂਜੇ ਪਏ ਹੋਏ ਨੇ। ਟਰੈਕਟਰ ਚਲਾਈ ਚਲੂਈ ਬਹੁਤ ਸਾਫ਼ ਹੈ ਟਰੈਕਟਰ ਦੀ। ਠੀਕ ਹੈ ਜੀ, ਲਓ ਜੀ ਐਂ ਦਾਣੇ ਕਰਦਾ ਬਾਈ। ਮੀਟਰ ਮੂਟਰ ਚੱਲਦੇ ਆ?
ਹਾਂਜੀ ਹਾਂ ਵੀਰੇ, ਸਾਰਾ।
ਆ ਮੀਟਰ ਐਲ ਪ੍ਰੈਸ਼ਰ ਵਾਲਾ ਮਾਰਿਓ ਮਾੜੀ ਰੇਸ।
ਹਾਂ, ਇਹ
ਲੈ ਬਾਈ ਮੀਟਰ ਸਾਰੇ ਵਰਕਿੰਗ ਆ ਬਾਈ, ਬੈਟਰੀ ਨਵੀਂ ਆ, ਬੰਪਰ ਦੂਆ ਲੱਗਿਆ ਹੋਇਆ ਜੀ ਚੱਕਵਾਂ। ਬਾਕੀ ਹੁਣ ਆਪਾਂ ਜਾ ਕੇ ਦੱਸਦੇ ਆ ਕਿਵੇਂ ਆ। ਤੇ ਬਾਈ ਇੱਧਰ ਨਾਭੇ ਏਰੀਏ ਦੇ ਵਿੱਚ ਟਰੈਕਟਰ ਦਵਾਉਣ ਦੂਣ ਦਾ ਕੰਮ ਕਰਦਾ। ਵਧੀਆ ਟਰੈਕਟਰ ਬਾਈ ਨੇ 2-3 ਵਾਰ ਦਵਾਏ ਨੇ ਵਧੀਆ ਟਰੈਕਟਰ ਆਪਾਂ ਨੂੰ। ਤੇ ਬਾਈ ਦਾ ਨੰਬਰ ਮੈਂ ਜ਼ਰੂਰ ਦਊਂਗਾ। ਠੀਕ ਹੈ ਜੀ, ਘਰੋਂ ਹੀ ਦਵਾਇਆ ਬਾਈ ਇਹਨਾਂ ਨੇ ਟਰੈਕਟਰ ਆਪਾਂ ਨੂੰ। ਤੇ ਤੁਸੀਂ ਬਾਈ ਆਪਣਾ ਨੰਬਰ ਬੋਲੀ ਮਾੜਾ ਜਿਹਾ, ਆਪਣਾ ਨੰਬਰ ਬੋਲਿਓ।
ਹਾਂਜੀ, ਆਪਣਾ ਨੰਬਰ ਜੀ 95019 ਜੀ 17531 ਵੀਰੇ।
17531।
ਹਾਂ
ਠੀਕ ਹੈ ਜੀ, ਤੇ ਬਾਈ ਆਹ ਨੰਬਰ ਠੀਕ ਹੈ ਜੀ। ਤੇ ਕਿਸੇ ਨੇ ਵੀ ਇਸ ਏਰੀਏ ਦੇ ਵਿੱਚ ਟਰੈਕਟਰ ਲੈਣਾ ਹੁੰਦਾ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਤੇ ਜੋ ਵੀ ਚਲੋ ਮਾੜਾ ਮੋਟਾ ਜਾਇਜ਼ ਹੁੰਦਾ ਕਮਿਸ਼ਨ, ਉਹ ਤਾਂ ਚਲੋ ਦੇਣਾ ਹੀ ਪੈਂਦਾ, ਆਪਾਂ ਵੀ ਦਿੰਦੇ ਹਾਂ ਹਰੇਕ ਨੂੰ। ਠੀਕ ਹੈ ਜੀ, ਤੇ ਚੀਜ਼ ਵਧੀਆ ਹੋਵੇ ਤੇ ਆਪਾਂ ਵੀ ਬਾਈ ਟਰੈਕਟਰ ਵਧੀਆ ਸੀਗਾ ਤਾਂ ਹੀ ਆਪਾਂ ਇੰਨੀ ਦੂਰ ਲੈਣ ਆਏ ਹਾਂ ਟਰੈਕਟਰ। ਠੀਕ ਹੈ ਜੀ, ਤੇ ਪਹਿਲਾਂ ਵੀ ਆਪਾਂ ਨੇ ਕਈ ਟਰੈਕਟਰ ਵੇਚੇ ਆ ਇੱਦਾਂ ਦੇ। ਬਾਕੀ ਹੁਣ ਜਾ ਕੇ ਆਪਾਂ ਰਸਤੇ ਵਿੱਚ ਦੱਸਦੇ ਹਾਂ ਵੀ ਕਿਵੇਂ ਚਲਾਈ ਚਲੂਈ ਟਰੈਕਟਰ ਦੀ। ਪਹਿਲਾਂ ਮੈਂ ਤਾਂ ਵੈਸੇ ਟਰੈਕਟਰ ਦਾ ਟੈਸਟ ਲਿਆ ਆ। ਠੀਕ ਹੈ ਜੀ, ਕੋਈ ਦਿੱਕਤ ਨਹੀਂ, ਥੋੜ੍ਹੀਆਂ ਬ੍ਰੇਕਾਂ ਘੱਟ ਨੇ, ਬਾਕੀ ਤਾਂ ਓਕੇ ਆ ਸਾਰਾ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਗੇਟ। ਠੀਕ ਹੈ ਜੀ, ਉਹ ਖੜਾ ਸਾਹਮਣੇ ਝੋਟਾ ਆਪਣਾ, ਦੇਖੋ ਬਾਈ। ਤੇ ਇੱਧਰ ਬਾਈ ਕੋਲ ਰੁਕੇ ਆ ਜੀ, ਪਟਿਆਲਾ ਸ਼ਾਹੀ ਕੁਲਚੇ ਛੋਲੇ। ਰੋਟੀ ਬਾਈ ਖਾਧੀ ਵੀ ਤੀ ਸਵੇਰ ਦੀ, ਉਹ 2:30 ਵੱਜ ਗਏ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਉਰੇ ਇੱਕ ਕੁਲਚਾ ਖਾ ਕੇ ਫਿਰ ਆਪਾਂ ਅੱਗੇ ਵੱਧਦੇ ਹਾਂ। ਤੇ ਆਹ ਬਾਈ ਸਾਹਮਣੇ ਆ ਗਿਆ ਪ੍ਰੀਤ ਵਾਲਿਆਂ ਦਾ, ਜਿੱਥੇ ਬਾਈ ਇਹਨਾਂ ਦੀਆਂ ਮਸ਼ੀਨਾਂ ਬਣਦੀਆਂ ਨੇ। ਕਾਫੀ ਬੜਾ ਪਲਾਂਟ ਹੈ ਪ੍ਰੀਤ ਵਾਲਿਆਂ ਦਾ।
ਬਾਕੀ ਨਾਭਾ ਸ਼ਹਿਰ ਬਹੁਤ ਸੋਹਣਾ ਬਾਈ, ਸਾਫ ਸਫਾਈ ਹੈ ਨਾਭੇ ਵਿੱਚ। ਸਾਡੇ ਰੋਪੜ ਨਾਲੋਂ, ਚਲੋ ਆਪਾਂ ਰੋਪੜ ਨੂੰ ਮਾੜਾ ਨਹੀਂ ਕਹਿੰਦੇ, ਪਰ ਰੋਪੜ ਨਾਲੋਂ ਖੁੱਲ੍ਹਾ ਡੁੱਲਾ ਸ਼ਹਿਰ ਹੈ। ਠੀਕ ਹੈ ਜੀ। ਬਾਹਰ ਬਾਹਰ ਦਾ ਚਲੋ ਵਿੱਚ ਤਾਂ ਆਪਾਂ ਗਏ ਨਹੀਂ ਹੈਗੇ, ਤੇ ਸੜਕਾਂ ਤੇ ਵੀ ਥੋੜ੍ਹੀਆਂ ਸੜਕਾਂ ਵੀ ਖੁੱਲ੍ਹੀਆਂ ਡੁੱਲੀਆਂ, ਯਾਨੀ ਕਿ ਸਾਡੇ ਰੋਪੜ ਨਾਲੋਂ ਥੋੜ੍ਹੀ ਜਿਹੀ ਟ੍ਰੈਫਿਕ ਉਰੇ ਫਿਰ ਵੀ ਬਹੁਤ ਘੱਟ ਹੈ। ਸਾਡੇ ਰੋਪੜ ਜਿਹੜਾ ਚੰਡੀਗੜ੍ਹ ਆਨੰਦਪੁਰ ਰੋਡ ਆ ਜਾਂ ਸਾਡੇ ਵਾਲਾ ਬੇਲਾ ਚੌਂਕ ਵਾਲਾ ਰੋਡ ਆ ਬਾਈ, ਬਹੁਤ ਟ੍ਰੈਫਿਕ ਆ ਉਸ ਰੋਡ 'ਤੇ। ਲਓ ਜੀ, ਉਰੇ ਬਣਦੀਆਂ ਬਾਈ ਮਸ਼ੀਨਾਂ, ਜਿੰਨੀ ਵੀ ਮਸ਼ੀਨ ਜਾਂਦੀ ਆ ਪ੍ਰੀਤ ਸਾਰੀ ਇੱਥੋਂ ਹੀ ਜਾਂਦੀ ਆ। ਤੇ ਲੋ ਬਾਈ, ਜਦੋਂ ਵੀ ਕੋਈ ਨਾਭੇ ਆਇਆ ਸਾਡੇ ਏਰੀਏ ਦਾ ਤਾਂ ਬਾਈ ਕੋਲ ਜ਼ਰੂਰ ਛੋਲੇ ਕੁਲਚੇ ਖਾ ਕੇ ਜਾਇਓ, ਬਹੁਤ ਵਧੀਆ ਬਣਾਇਆ ਬਾਈ ਨੇ। ਰੇਟ ਸਾਡੇ ਨਾਲੋਂ ਵੱਧ ਹੈ ਪਰ ਬਾਈ ਕੁਆਲਿਟੀ ਵਧੀਆ। ਚੱਲੀਏ ਜੀ ਹੁਣ ਪਾਈਏ ਚਾਲੇ। ਤੇ ਲੋ ਜੀ ਮਿੱਤਰੋ, ਟਰੈਕਟਰ ਲੈ ਕੇ ਪਹੁੰਚ ਗਏ ਆਪਾਂ ਨਾਭੇ ਤੋਂ ਅੱਗੇ। ਇੱਕ ਵੀਰ ਨੇ ਆਪਣੇ, ਤੇ ਕਈ ਵਾਰ ਇਹਨਾਂ ਦੀ ਵੀਡੀਓ ਵੀ ਦੇਖੀ ਇੰਸਟਾਗ੍ਰਾਮ ਤੇ YouTube ਤੇ, ਤੇ ਉੱਥੇ ਰੁਕ ਗਏ ਬਾਈ ਨਾਲ। ਮੈਂ ਕਿਹਾ ਥੋੜ੍ਹੀ ਨਾਲੇ ਮੁਲਾਕਾਤ ਹੋ ਜੂਗੀ ਬਾਈ ਨਾਲ, ਚਲੋ ਗੱਲਾਂ ਬਾਤਾਂ ਕਰ ਲੈਂਦੇ ਹਾਂ। ਤੇ ਬਾਈ ਨੂੰ ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਵੈਸੇ। ਹੋਰ ਵੀਰੇ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਵੀਰੇ?
ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਹਾਂਜੀ ਹਾਂਜੀ।
ਤੁਹਾਨੂੰ YouTube ਤੇ ਇੰਸਟਾ ਤੇ ਦੇਖਿਆ ਕਈ ਵਾਰ, ਤੇ ਅੱਜ ਤੁਹਾਡੇ ਕੋਲੋਂ ਲੰਘੇ, ਮੈਂ ਚਲੋ ਬਾਈ ਨੂੰ ਮਿਲਦੇ ਹਾਂ।
ਹਾਂਜੀ ਹਾਂਜੀ। ਵਧੀਆ, ਤੁਹਾਡਾ ਵੀ ਸੁਭਾਅ ਵਧੀਆ ਲੱਗਿਆ।
ਨਾ ਨਾ ਠੀਕ ਆ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਬਾਈ ਨਾਲ ਕੋਲ ਟਰੈਕਟਰ ਖੜੇ ਨੇ ਜੀ, ਮਹਿੰਦਰੇ ਫੋਰਡ 3620, ਇੱਕ 3600 ਖੜਾ ਜੀ ਤੇ ਇੱਕ ਖੜੇ ਸਵਰਾਜ। ਠੀਕ ਹੈ ਨਾ ਜੀ। ਤੇ ਬਾਈ ਆਹ ਟਰੈਕਟਰ ਤੁਹਾਡੇ ਏਰੀਏ ਚੋਂ ਲਿਆ ਆਪਾਂ ਨੇ, ਤੇ ਥੋੜ੍ਹਾ ਨਾਭੇ ਤੋਂ ਗਾਹਾਂ ਸੀਗਾ ਅੱਗੇ, ਆਪਣਾ ਭਵਾਨੀਗੜ੍ਹ ਰੋਡ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਭਵਾਨੀਗੜ੍ਹ ਰੋਡ ਤੋਂ।
ਹਾਂਜੀ ਹਾਂਜੀ। ਤੇ ਦਊਂਗੇ ਬਾਈ ਟਰੈਕਟਰ ਦੀ ਮਾੜੀ ਮੋਟੀ ਡਿਟੇਲ?
ਹਾਂਜੀ ਹਾਂ ਵੀਰੇ, ਹਾਂ ਇਹ ਹੈਗਾ 2002 ਮਾਡਲ।
ਤੇ ਆ ਮਿੱਤਰੋ ਖੜਾ ਜੀ 2002 ਹੈ ਜੀ।
2002 ਮਾਡਲ ਜੀ, ਫਾਰਮ ਟਰੈਕ 60 ਹੈ।
ਠੀਕ ਹੈ ਜੀ।
3620 ਦੇ ਸਟicker ਲੱਗੇ ਹੋਏ ਨੇ, ਵੇਟ ਬੂਟ ਚਾਰੇ ਚੱਕਿਆਂ ਦੇ ਲੱਗੇ ਹੋਏ ਨੇ।
ਤੇ ਲੋ ਬਾਈ ਟਰੈਕਟਰ ਬਾਈ ਕਹਿੰਦਾ ਵੀ 2002 ਮਾਡਲ ਹੈ, ਪਾਵਰ ਹੋਇਆ ਵਾ ਮੁਰਲਾ ਹਿੱਸਾ ਵੀ ਸਾਰਾ।
ਫਾਰਮ ਟਰੈਕ
ਠੀਕ ਹੈ ਜੀ। 6 ਪਲੇਟਾਂ ਵੇਟ ਦੀਆਂ ਪਈਆਂ ਹੋਈਆਂ, ਟਾਇਰ ਤਕਰੀਬਨ 70-80 ਪੈਸੇ ਹੈਗੇ ਆ।
ਪਿਛਲੇ ਤਾਂ ਨਵੇਂ ਵਾਂਗੂ ਨੇ ਜੀ, ਅਗਲੇ ਅੱਧੇ ਨੇ।
ਠੀਕ ਹੈ ਜੀ,
ਉਹ ਪਾਵਰ ਹੋਇਆ ਵਾ ਤੇ ਚਾਰੇ ਚੱਕਿਆਂ ਦੇ ਵੇਟ ਲੱਗੇ ਹੋਏ ਨੇ।
ਠੀਕ ਹੈ ਬਾਈ।
2,70,000 ਡਿਮਾਂਡ ਹੈ ਜੀ।
ਇਹਨੂੰ ਬਾਈ ਸ਼ੌਕੀਨ ਬੰਦਾ ਲੈ ਕੇ ਜਾਊ ਟਰੈਕਟਰ ਨੂੰ, ਹੈ ਨਾ ਜੀ?
ਹਾਂ ਹਾਂਜੀ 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 ਹਾਂਜੀ।
ਹਾਂ ਬਾਈ, ਪੈਸੇ ਲੱਗੇ ਹੋਏ ਨੇ ਟਰੈਕਟਰ ਦੇ। ਜੇ ਆਪਾਂ ਇਦਾਂ ਦਾ ਟਰੈਕਟਰ ਆਪ ਤਿਆਰ ਕਰਾਉਂਦੇ ਨਾ, ਪੈਸੇ ਬਹੁਤ ਲੱਗ ਜਾਂਦੇ ਆ।
ਬਹੁਤ ਲੱਗ ਜਾਂਦੇ ਨੇ, ਹਾਂਜੀ।
ਠੀਕ ਹੈ ਜੀ, ਕਿਉਂਕਿ ਵੇਟਾਂ ਬੂਟਾਂ ਦਾ ਕਾਫੀ ਮੁੱਲ ਆ, ਪਿੱਛੇ ਵੀ ਵੇਟ ਆ, ਅੱਗੇ ਵੀ ਵੇਟ ਆ।
25-25 ਕਿਲੋ ਦੀ ਅੱਗੇ ਉਹ ਹੈ ਜੀ, ਬਾਕੀ ਚੱਕਿਆਂ ਦੇ ਨੇ, 6 ਪਲੇਟ ਅੱਗੇ ਨੇ।
ਇੱਕ ਪਲੇਟ 25 ਕਿੱਲੋ ਦੀ ਆ।
25 ਕਿਲੋ।
ਠੀਕ ਆ, ਠੀਕ ਆ ਜੀ। ਤੇ ਬਾਕੀ ਬਾਈ ਸਟਾਰਟ ਕਰੂੰਗਾ ਟਰੈਕਟਰ ਮਾੜਾ ਜਿਹਾ, ਮਾਰਿਓ ਮਾੜਾ ਜਿਹਾ।
ਉਹ 855 ਦਿਖਾ ਦਿਓ ਜੀ। ਹਾਂਜੀ ਹਾਂ, ਆਵਾਜ਼ ਬੜੀ ਵਧੀਆ ਜੀ।
ਲੈ ਬਾਈ 36 20 ਦੀ ਸਟਾਰਟਿੰਗ ਚੈੱਕ ਕਰਿਓ। ਲੈ ਬਾਈ ਫਾਰਮ ਟਰੈਕ ਇਹ ਆ ਬਾਈ, ਫਾਰਮ ਟਰੈਕ ਨੂੰ ਇਹ ਰੈਡੀ ਕਰਕੇ 36 20 ਬਣਾਇਆ ਹੋਇਆ। ਠੀਕ ਹੈ ਜੀ। ਕਰ ਦੋ ਵੀਰੇ ਬੰਦ, ਬਸ ਕਰ ਦੋ ਬੰਦ।
ਲੈ ਜੀ ਵੀਰ ਜੀ, ਰੇਟ ਦੱਸੀ ਜਾਓ ਬਾ, ਰੇਟ ਥੋੜ੍ਹਾ ਜਿਹਾ ਜਾਇਜ਼ ਜਿਹਾ ਦੱਸਿਓ ਵੀ ਆਪਣਾ ਲੈਣੇ ਦੇਣੇ ਵਾਲੇ।
ਰੇਟ ਇਹਦਾ ਵੀਰੇ 2 ਲੱਖ, ਚਲੋ ਕੋਈ ਨਾ ਕਰ ਲਾਂਗੇ ਮੌਕੇ ਤੇ, 2,70,000 ਰੁਪਏ ਮੰਗੇ ਜੀ।
ਠੀਕ ਹੈ ਜੀ।
ਤੇ ਉਹ 855 ਦਿਖਾ ਦਿਓ।
ਤੇ ਬਰਾ ਬਾਈ 270 ਮੰਗਦਾ, ਬਾਕੀ ਮੌਕੇ ਦਾ ਚਲੋ ਬਾਈ ਪੂਰਾ ਰੇਟ ਮੰਗ ਕੇ ਤਾਂ ਕਦੇ ਵੀ ਸੌਦਾ ਅਸੀਂ ਵੀ ਨਹੀਂ ਦੱਸਦੇ ਪੂਰਾ ਰੇਟ, ਤੁਹਾਨੂੰ ਪਤਾ ਹੀ ਆ। ਤੇ ਸੌਦਾ ਤਾਂ ਬਾਈ ਆ ਕੇ ਸਾਈ ਕੱਢੇ ਤੇ ਹੀ ਬਣਦੀ ਗੱਲਬਾਤ ਜੋ ਵੀ ਹੈਗਾ। ਠੀਕ ਹੈ ਜੀ। ਟਰੈਕਟਰ ਦੋ ਬਾਈ ਆ ਇੱਧਰ ਮਹਿੰਦਰੇ ਦਿਖਾ ਦਈਏ।
ਹਾਂ, ਆਹ ਵੀਰੇ 575 92 ਮਾਡਲ, 92 ਮਾਡਲ ਤੇ ਪੰਜਾਬ ਨੰਬਰ ਜੀ, ਅੱਧੇ ਟਾਇਰ ਨੇ ਗੁੱਡੀਅਰ ਦੇ।
ਤੇ 575 92 ਹੈ ਜੀ। ਠੀਕ ਆ। ਟਾਇਰ ਅੱਧੇ ਕਾ ਆ ਮਿੱਤਰੋ, 575 ਹੈ, ਅੱਧੇ ਟਾਇਰ ਹੈ, ਮਾਡਲ 92 ਜੀ।
ਹਾਂ, ਇੰਜਣ 145, 145 ਰੇਟ ਹੈ।
1,45,000 ਮੁੱਲ ਹੈ ਜੀ ਟਰੈਕਟਰ ਦਾ। ਠੀਕ ਹੈ ਜੀ। ਲਓ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਬਾਕੀ ਬਾਈ ਹਿਸਾਬ ਕਿਤਾਬ ਸਾਰਾ ਸੇਮ ਆਪਣੇ ਵਾਲਾ ਹੀ ਆ, ਆਪਣੀ ਤਸੱਲੀ ਕਰਕੇ ਟਰੈਕਟਰ ਲੈ ਆਣੇ ਆ। ਬਾਈ ਨੇ ਹੀ ਆਪਣੀ ਤਸੱਲੀ ਕਰਕੇ ਲਿਆਏ ਮੈਂ, ਤੁਸੀਂ ਆਪਣੀ ਤਸੱਲੀ ਕਰਕੇ ਲੈਣੀ ਆ। ਠੀਕ ਹੈ ਜੀ। ਗਾਰੰਟੀ ਵਾਰੰਟੀ ਵਾਲੇ ਚੱਕਰਾਂ 'ਚ ਨਾ ਬਾਈ ਕਿਸੇ ਨੂੰ ਮੰਗਿਆ ਕਰੋ ਪੁਰਾਣੇ ਟਰੈਕਟਰਾਂ ਦੀਆਂ। ਅਸੀਂ ਵੀ ਆਪ ਕਹਿੰਦੇ ਆ ਜੇ ਕਿਸੇ ਨੇ ਗਾਰੰਟੀ ਲੈਣੀ ਆ ਤਾਂ ਬਾਈ ਨਵੇਂ ਟਰੈਕਟਰ ਦਿੱਤੀ ਦਿੰਦੇ, ਅਸੀਂ ਵੀ ਦਿੰਦੇ ਆ। ਜੋ ਜਿਹੜੀ ਗਾਰੰਟੀ ਵਾਰੰਟੀ ਆ ਉਹ ਬਾਈ ਡੀਲਰ ਨਹੀਂ ਦਿੰਦਾ, ਉਹ ਵੀ ਗਾਹਾਂ ਕੰਪਨੀ ਦਿੰਦੀ ਆ। ਠੀਕ ਆ। ਤੇ ਇੱਕ ਬਾਈ ਇੱਧਰ ਖੜਾ ਜੀ 475।
ਇਹ 475 97 ਮਾਡਲ, ਅਗਲੇ ਟਾਇਰ ਨਵੇਂ ਮੰਗੂ ਨੇ, ਪਿਛਲੇ ਸੀਟ ਦੇ ਅੱਧੇ ਨੇ।
ਲਓ ਜੀ, 97 ਜੀ। ਠੀਕ ਹੈ ਜੀ।
ਇਹ ਸੋਹਣਾ ਟਰੈਕਟਰ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਫਤਿਹਗੜ੍ਹ ਸਾਹਿਬ ਦਾ ਜੀ। ਠੀਕ ਆ, ਠੀਕ ਹੈ ਜੀ ਗੱਲ।
ਚਾਰੇ ਰਿਮ ਰੁਮ ਦੇਖੋ, ਚੰਗਾ ਰੰਗਾ ਰਿਮ ਇੰਜਣ ਗੇਅਰ ਦੀ ਪੂਰੀ, ਚਲੋ ਆਪਣੀ ਤਸੱਲੀ ਹੈ, ਅਗਲਾ ਅਗਲਾ ਤਸੱਲੀ ਕਰ
ਫਿਰ ਜੀ ਆਏ ਆ ਜੀ, ਜਿਹੜੇ ਆਪਣੇ ਨਾਲ ਬੰਦੇ ਜੁੜੇ ਹੋਏ ਨੇ ਸਾਰੇ ਆਪਣੇ ਖਾਸ ਬੰਦੇ ਨੇ। ਮੇਰੇ ਨਾਲ YouTube ਤੋਂ 35-40 ਹਜ਼ਾਰ ਬੰਦੇ ਨੇ, ਕਿ ਜੋ ਟਰੈਕਟਰ ਦੀ ਹੋਈ ਗੱਲਬਾਤ ਉਹੀ ਦੱਸਿਓ, ਜਿੱਥੇ ਕੋਈ ਟੱਚਿੰਗ ਹੋਈ ਦੱਸ ਦਿਓ, ਕੋਈ ਗੱਲ ਨਹੀਂ ਹੈ ਨਾ ਜੀ।
ਹਾਂ, ਉਹੀ ਦੱਸਣੀ ਹੈ ਜੀ। ਆਪ ਨਹੀਂ ਜੀ ਨਹੀਂ, ਇਹ ਸਾਰਾ ਓਰੀਜਨਲ ਹੈ ਤੇ ਰਿਮਾ ਰੁਮਾ ਤਾਂ ਸਾਰਾ ਨਾਲ ਦਾ ਹੈ, ਸਰਵਿਸ ਤੱਕ ਹੋਈ ਵੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ।
1,80,000 ਮੰਗਦੇ ਆ ਵੀਰੇ ਇਹਦੀ।
180।
ਫਸਟ ਪਾਰਟੀ ਦਾ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਤੇ ਉਹ 855 ਦਿਖਾ ਦਿਓ।
ਮਾਡਲ ਕਿਹੜਾ ਦੱਸਿਆ ਆਪਣੀ ਇਹ?
97 ਜੀ।
ਇੱਕ ਮਿੰਟ ਮਾੜਾ ਦਿਖਾ ਦਵਾਂ। 97 ਮਾਡਲ ਹੈ ਜੀ। ਟਾਇਰ ਤਕਰੀਬਨ ਬਾਈ 60 ਕੁ ਪੈਸੇ ਆ, 50-60 ਪੈਸੇ। ਠੀਕ ਹੈ ਜੀ। ਪਿੱਛੋਂ ਦੇਖ ਲਓ ਟਰੈਕਟਰ। ਲਓ ਜੀ, ਮਰਾੜ ਮੂਡ ਦੇਖੋ ਬਾਈ, ਐਨ ਵਧੀਆ ਪਏ ਨੇ ਟਰੈਕਟਰ ਦੇ ਬਾਈ। ਓਰੀਜਨਲ ਸਾਰੀ ਟਰੈਕਟਰ।
ਹਾਂ ਜੀ ਹਾਂ।
ਠੀਕ ਹੈ ਜੀ। ਲੈ ਜੀ, ਕਰੋ ਗੱਲਬਾਤ ਚੈੱਕ ਜੋ ਵੀ ਹੈਗਾ।
ਇੱਕ ਆਹ ਦਿਖਾ ਦਿਓ ਜੀ, 575 92 ਮਾਡਲ ਹੈ, ਟਾਇਰ ਦੇਸੀ ਨਵੇਂ ਨੇ।
ਤੇ ਠੀਕ ਹੈ ਜੀ।
ਇਹ ਸਾਰਾ
ਇਹ 92 ਜੀ।
92 ਹੈ ਜੀ, 140 ਦਾ ਦੇ ਦਾਂਗੇ।
ਠੀਕ ਹੈ। 140 ਦਾ ਜੀ, 92 ਮਾਡਲ ਬਾਈ, ਟਾਇਰ ਨਵੇਂ ਆ, 140 ਦਾ ਟਰੈਕਟਰ ਮਿਲ ਜੂਗਾ ਜੀ।
ਦੇਸੀ ਇੱਕ ਸਾਈਡ ਦੇ ਟਾਇਰ। ਇੱਕ ਆਹ 265 ਦਿਖਾ ਦਿਓ।
ਇੱਕ ਬਾਈ ਗੱਲ ਥੋੜ੍ਹੀ ਸ਼ੇਅਰ ਕਰਨੀ ਆ। ਪਰਸੋਂ ਮੈਂ ਇੱਕ ਵੀਡੀਓ ਪਾਈ ਸੀ, ਆਪਣੇ ਵੀਰ ਨੇ ਆਪਣੇ ਨਾਲ ਜੁੜੇ ਹੋਏ YouTube ਤੋਂ, ਤੇ ਬਾਈ ਨਾਲ ਦੀ ਵੀਡੀਓ ਪਾਈ ਸੀ ਵੀ ਆਪਾਂ ਬਾਈ ਨਾਲ ਦਾ ਟਰੈਕਟਰ ਲੱਭਣਾ 94 ਮਾਡਲ ਟਰੈਕਟਰ ਵਿਕਿਆ ਵਾ ਸੀ ਲੱਕੀ ਬਾਈ ਨਾਲ ਕੋਲ 2008 ਦੇ ਵਿੱਚ। ਮੈਂ ਕਿਹਾ ਸੀ ਵੀ ਟਰੈਕਟਰ ਸਾਡੇ ਇੱਧਰ ਵਿਕਿਆ ਮੋਰਿੰਡੇ ਏਰੀਏ 'ਚ। ਚਲੋ ਟਰੈਕਟਰ ਦਾ ਆਪਾਂ ਨੂੰ ਪਤਾ ਵੀ ਲੱਗ ਗਿਆ ਵੀ ਟਰੈਕਟਰ ਕਿੱਥੇ ਵੀ ਕਿਹਨਾਂ ਕੋਲ ਆ। ਮੈਨੂੰ ਬਾਈ ਨਾਲ ਦਾ ਫੋਨ ਵੀ ਆਇਆ ਤੇ ਬਾਈ ਨਾਲ ਨੇ ਜੋ ਚਲੋ ਆਪਣੀ ਆਪਣੀ ਉਹ, ਪਰ ਬਾਈ ਨੇ 3 ਲੱਖ ਰੁਪਇਆ ਮੁੱਲ ਮੰਗਿਆ ਬਾਈ 94 ਮਾਡਲ ਦਾ। ਬਾਈ ਨੇ ਕਹਿੰਦੇ ਆਪਾਂ 3 ਲੱਖ ਦਾ ਟਰੈਕਟਰ ਦੇਵਾਂਗੇ।
ਅੱਛਾ ਜੀ।
ਫੇਰ ਆਪਾਂ ਬਾਈ ਨੂੰ ਕਿਹਾ ਵੀ ਜਿਹਦਾ ਟਰੈਕਟਰ ਸੀ, ਆਪਾਂ ਕਿਹਾ ਬਾਈ 3 ਲੱਖ ਦਾ ਤੈਨੂੰ 12 ਮਾਡਲ ਟਰੈਕਟਰ ਮਿਲ ਜਾਣਾ, ਵੀ ਤੂੰ ਆਪਣਾ ਟਰੈਕਟਰ ਦਾ ਮੋਹ ਛੱਡ ਦੇ।
ਹਾਂ ਹਾਂ, ਉਹ
ਠੀਕ ਨਹੀਂ ਜੀ?
ਤੇ ਜਾਣੀ ਕਿ ਆਪਾਂ ਬਾਈ ਉਹਨਾਂ ਨੂੰ ਕਿਹਾ ਵੀ ਬਾਈ ਜਾਇਜ਼ ਜਾਇਜ਼ ਮੁੱਲ ਮੰਗ ਲਓ, ਚਲੋ ਵੀ ਚਲੋ 1.5 ਲੱਖ ਮੁੱਲ ਆ, ਤੁਸੀਂ 2 ਲੈ ਲਓ।
ਹਾਂ,
ਪਰ ਮੈਂ ਕਿਹਾ ਵੀ 3 ਲੱਖ ਦਾ ਬਾਈ ਬਹੁਤ ਧੱਕਾ ਹੋ ਜਾਣਾ ਅਗਲੇ ਨਾਲ, ਵੀ ਆਪਾਂ ਨਹੀਂ ਉਹ ਕਰਨਾ।
ਆਹ ਦਿਖਾ ਦਿਓ 265।
ਤਾਂ ਚਲੋ ਟਰੈਕਟਰ ਬਾਈ ਜਿੰਨੇ ਵੀ ਹੈਗੇ ਆਪਾਂ ਤੁਹਾਨੂੰ ਸਾਰੇ ਦਿਖਾ ਦੇਣੇ ਆ।
ਹਾਂ,
ਆਹ 265 ਖੜਾ ਜੀ,
2002 ਮਾਡਲ ਜੀ, ਨੰਬਰ ਹਰਿਆਣੇ ਦਾ, HR number ਹੈ, ਪਹਿਲੇ ਮਾਲਕਾਂ ਦਾ।
HR number ਹੈ। ਠੀਕ ਹੈ ਜੀ। ਬਾਈ ਕਹਿੰਦਾ ਬਾਈ ਫਸਟ ਓਨਰ ਹੈ ਟਰੈਕਟਰ। ਠੀਕ ਹੈ ਜੀ। ਪਿਛਲੇ ਟਾਇਰ ਅੱਧੇ ਕਾ ਪੱਕੇ ਪੋਲੋ ਦੇ, ਮੁਰਲੇ ਟਾਇਰ ਸੀਟ ਦੇ ਬਾਈ ਤਕਰੀਬਨ 70 ਪੈਸੇ ਹੋਣਗੇ। ਠੀਕ ਹੈ ਜੀ। ਤੇ
ਇਹਦਾ ਰੇਟ ਵੀਰੇ 2 ਲੱਖ ਮੰਗਦਾ।
ਕਿੰਨਾ ਜੀ?
2 ਲੱਖ।
2 ਲੱਖ ਰੁਪਈਆ ਜੀ ਇਹਦਾ ਵੀਰੇ, 2 ਲੱਖ ਰੁਪਈਆ ਮੁੱਲ ਹੈ ਟਰੈਕਟਰ ਦਾ। ਠੀਕ ਹੈ ਜੀ। ਇਧਰੋਂ ਦਾ ਬਾਈ ਇਹ ਕਿਦਾਂ ਸਾਰਾ ਓਰੀਜਨਲ ਹੈ, ਕਿਤੋਂ ਹੈਗੀ ਟੱਚਿੰਗ?
ਵੀਰੇ ਬੰਪਰ ਹੋਇਆ ਵਾ ਤੇ ਇੱਕ ਪਿੱਛੋਂ ਜਿਹੜੇ ਆਪਣੇ ਗੋਲੇ ਹੁੰਦੇ ਨੇ ਉਹ ਆਪਾਂ ਦਿਖਾ ਦਿੰਦੇ ਹਾਂ, ਪਿੱਛੋਂ ਦਿਖਾ ਦਿਓ।
ਠੀਕ ਹੈ, ਠੀਕ ਹੋ ਜੀ। ਬਾਈ ਜਿੱਥੋਂ ਬਾਈ ਕਹਿੰਦਾ ਟੱਚਿੰਗ ਹੋਊਗੀ ਤੁਹਾਨੂੰ ਵੀਡੀਓ ਦੇ ਵਿੱਚ ਦੱਸੂਗਾ।
ਸਾਰੇ ਸਾਰੇ ਰਿਮ ਨਾਲ ਦੇ ਨੇ, ਮੂਹਰੋਂ ਸੋਹ ਸਾਰੀ ਨਾਲ ਦੀ ਆ, ਬਾਡੀ ਲਾਈਨ ਸਾਰੀ ਨਾਲ ਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਆ ਪਿੱਛੋਂ ਦਿਖਾ।
ਠੀਕ ਹੈ। ਪੰਪ ਪੰਪ ਵੀ ਨਾਲ ਦੇ ਹੈ ਨਾ ਬਾਈ?
ਹਾਂਜੀ ਹਾਂ, ਇੰਜਣ ਗੇਅਰ ਦਾ ਬਹੁਤ ਵਧੀਆ ਵੀਰੇ, ਤਸੱਲੀ ਵਾਲਾ।
ਉਹ ਪੰਪ ਪੰਪ ਸਾਰਾ ਨਾਲ ਦਾ। ਠੀਕ ਹੈ ਜੀ।
ਆ ਜਾ।
ਬਾਈ ਇਹ ਟਰੈਕਟਰ ਹੈ ਉਹ ਬਹੁਤ ਵਧੀਆ ਸੀ ਜਿਹੜੇ ਆਹ ਨਾ ਸਰਪੰਚ ਸ਼ੋਅ 'ਚ ਆਏ ਵੇ ਨੇ।
ਹਾਂਜੀ ਹਾਂ, ਆ ਜਾ ਵੀਰੇ ਦੇਖੀ।
ਲਓ ਜੀ।
ਹਾਂ, ਇੰਨਾ ਪੀਸ
ਹਾਂ, ਆਹ ਤਾਂ ਬਾਈ ਦਿਖਦਾ ਵੀ ਥੋੜਾ ਜਿਹਾ ਨਾ ਇੱਥੋਂ ਰੰਗ ਉੱਦਾਂ ਵੀ ਬਾਈ ਥੋੜਾ ਥੋੜਾ ਘਟ ਜਾਂਦਾ ਹਨਾ।
ਬਸ, ਇੰਨਾ ਪੀਸ ਆ ਦੋਵੇਂ ਪਾਸੇ। ਹਾਂ, ਘਟ ਜਾਂਦਾ। ਹਾਂ, ਉਹ ਸਾਰਾ ਜੈਨੂੰ ਨਾਲ ਦੇ।
ਹੂੰ ਲੈ ਬਾਈ ਮਰਾੜ ਮਰੂੜ ਸੋਹਣੇ ਪਏ ਆ ਟਰੈਕਟਰ ਦੇ। 2 ਲੱਖ ਰੁਪਇਆ ਮੁੱਲ ਹੈ ਜੀ। ਤੇ ਬਾਕੀ ਬਾਈ ਆਪਾਂ ਬਾਈ ਨੂੰ ਆਏ ਨਹੀਂ ਕਹਿਣਾ ਕਿੰਨੇ ਦਾ ਦੇਣਾ, ਬਾਈ ਦੀ ਮਰਜ਼ੀ, ਜਿੰਨ ਮੌਕੇ ਤੇ ਜਿੰਨੇ ਦਾ ਮਰਜ਼ੀ ਦੇ ਦੇਵੇ।
ਹਾਂ, ਇਹ 2001 ਮਾਡਲ ਹੈ ਵੀਰੇ, ਸੋ ਮਰਾਟ ਦੇ ਤਿਆਰ ਹੋਏ ਵੀ ਨੇ, ਬਾਡੀ ਲਾਈਨ ਦੀ ਵੀ ਟੱਚਿੰਗ ਹੈਗੀ ਆ ਤੇ ਵਧੀਆ ਪੀਵੇ ਚ ਕਰਾਇਆ ਵਾ ਇਹ।
ਇਹ 2001 ਆ। ਠੀਕ ਹੈ ਜੀ, ਠੀਕ ਆ। ਲੋ ਬਾਈ, ਬਾਈ ਕਹਿੰਦਾ ਵੀ ਇਹਨੂੰ ਟੱਚਿੰਗ ਹੋਈ ਵੀ ਆ, ਬਾਡੀ ਲਾਈਨ ਦਾ ਓਰੀਜਨਲ ਆ, ਸ਼ੋਅ ਤੇ ਮਗਰਾੜ ਹਾਂ ਤੇ ਪੇਂਟ ਮਾੜਾ ਮੋਟਾ ਰੰਗ ਵੱਜਿਆ ਹੋਇਆ। ਠੀਕ ਹੈ ਜੀ। ਮਾੜਾ ਮੋਟਾ ਕਿਹਾ ਬਾਈ, ਮੈਂ ਕਹਿੰਦਾ ਸਾਰੀ ਹੋਈ ਵੀ ਹੈ ਨਾ।
ਹਾਂਜੀ ਹਾਂ ਵੀਰੇ, ਸੋ ਮਰਾਟ ਸਾਰੇ ਹੋਏ ਨੇ ਤੇ ਇੰਜਨ ਗੇਅਰ ਦੀ ਪੂਰੀ ਤਸੱਲੀ ਆ ਜੀ, ਆਪਣੀ ਤਸੱਲੀ ਆ, ਅਗਲਾ ਤਸੱਲੀ ਕਰ ਲੈਂਦਾ,
ਠੀਕ ਆ ਜੀ, ਠੀਕ ਆ ਬਾਈ। ਕਈ ਵਾਰ ਬਾਈ ਜਿਹੜੇ ਟਰੈਕਟਰ ਨਾ ਬਾਹਰ ਖੜਦੇ ਨੇ ਉਹਨਾਂ ਦਾ ਰੰਗ ਸ਼ੋਅ ਸ਼ੂ ਦਾ ਲੈ ਜਾਂਦਾ, ਜਿਹੜਾ ਟਰੈਕਟਰ ਅੰਦਰ ਖੜਿਆ ਵਾ ਉਹਦਾ ਥੋੜਾ ਰੰਗ ਮਤਲਬ ਕਿ ਬਚਿਆ ਰਹਿੰਦਾ।
ਲੈ ਜਾਂਦਾ ਬੱਚਾ ਰਹਿੰਦਾ।
ਠੀਕ ਨੇ ਜੀ। ਕਹਿਣ ਦਾ ਭਾਵ ਬਾਈ ਚੀਜ਼ ਸੋਹਣੀ ਲੱਗਣੀ ਚਾਹੀਦੀ ਆ।
ਇਹਦਾ ਵੀਰੇ ਰੇਟ ਵੀ ਆਪਾਂ 1,90,000 ਮੰਗਦੇ ਆ, ਹਾਂ ਕਰ ਲਾਂਗੇ ਮੌਕੇ ਤੇ, ਟਾਇਰ ਨਵੇਂ, ਪਿਛਲੇ ਦੇਸੀ ਟਾਇਰ ਨੇ, ਅਗਲੇ ਕੰਪਨੀ ਦੇ ਟਾਇਰ
190। ਠੀਕ ਆ। ਟਾਇਰ ਨਵੇਂ ਆ। ਠੀਕ ਆ। ਪਿਛਲੇ ਟਾਇਰ ਬਾਈ ਹੈਗੇ ਨੇ ਇੱਕ ਸਾਈਡ ਕੰਪਨੀ ਦੇ, ਮੁਰਲੇ ਟਾਇਰ MRF ਦੇ ਨਵੇਂ ਨੇ।
ਨਵੇਂ।
ਠੀਕ ਹੈ ਜੀ। ਟਰੈਕਟਰ ਬਾਈ ਰੇਟ ਦੇ ਹਿਸਾਬ ਨਾਲ ਠੀਕ ਹੈ ਜੀ। ਬਾਕੀ 190।
1.90 ਮੰਗਦੀ ਆ, ਬਾਕੀ ਹੋ ਜੂ ਕੋਈ ਨਾ।
ਹਾਂ ਠੀਕ ਹੈ ਜੀ, ਠੀਕ ਹੈ।
ਤੇ ਉਹ ਬੋਰਡ ਦਿਖਾ ਦਿਓ ਇੱਕ ਆਪਣਾ।
ਲਓ ਜੀ ਟਰੈਕਟਰ ਮਿੱਤਰੋ ਖਾਦੇ ਖੜਾਈ ਖੜਾ ਬਾਈ।
ਲਓ ਜੀ।
ਬਾਈ ਤੁਹਾਡਾ ਏਰੀਆ ਸ਼ੌਕੀਨ ਹੈ ਟਰੈਕਟਰਾਂ ਦਾ। ਹਾਂ, ਇੱਧਰ ਨਾਭੇ 'ਚ ਵੀ ਮੈਂ ਦੇਖੇ ਟਰੈਕਟਰ ਬਹੁਤ ਵਧੀਆ ਵਧੀਆ ਟਰੈਕਟਰ ਸੀਗੇ ਜੀ।
ਹਾਂ, ਮੈਨੂੰ ਵੀਰੇ 16-17 ਸਾਲ ਹੋ ਗਏ ਕੰਮ ਕਰਦੇ ਨੂੰ, ਬੜੇ ਸੋਹਣੇ ਸੋਹਣੇ ਟਰੈਕਟਰ ਖਰੀਦੇ ਵੀ ਨੇ, ਬਹੁਤ ਸੋਹਣੇ ਸੋਹਣੇ ਖਰੀਦੇ ਨੇ, ਬਸ ਵੀ ਪਰਮਾਤਮਾ ਦੀ ਕਿਰਪਾ ਨਹੀਂ ਚੱਲੀ ਜਾਂਦਾ।
ਆਹ ਫੋਰਡ 3600 ਆ। ਠੀਕ ਆ। ਅੱਛਾ, ਠੀਕ ਆ। ਇਹ ਵੀਰੇ ਕਿਹੜਾ ਮਾਡਲ ਹੈ ਜੀ?
ਇਹ 80 ਮਾਡਲ ਹੈ ਵੀਰੇ, ਪੰਜਾਬ ਦਾ
80 ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ। ਟਰੈਕਟਰ ਬਾਈ ਤਿਆਰ ਹੋਇਆ ਵਾ।
ਸਾਰਾ ਜ਼ਿਮੀਂਦਾਰ ਨੇ ਕਰਾਇਆ ਵਾ ਤਿਆਰ ਜੀ, ਪੁਰਾਣਾ।
ਠੀਕ ਹੈ ਜੀ। ਪੁਰਾਣਾ ਰੰਗ ਹੋਇਆ ਵਾ ਟਰੈਕਟਰ ਨੂੰ ਹਨਾ, ਪੁਰਾਣਾ ਰੰਗ ਹੋਇਆ ਬਾਈ।
ਹਾਂਜੀ, 2 ਸਾਲ ਦਾ ਪੁਰਾਣਾ ਹੋਇਆ।
ਕੋਲ ਮਿਲ ਜੇ ਯਾਰ।
ਰੇਟ ਵੀ ਕੁਛ ਨਹੀਂ, 1,30,000 ਮੰਗਦੇ ਆ,
1.30 ਮੰਗਦਾ ਬਾਈ ਇਹਦਾ ਟਰੈਕਟਰ ਦਾ। ਬਾਈ ਮਾਰਦਾ ਫਰਾਟਾ ਕਿ ਨਹੀਂ?
ਪੂਰਾ ਹੀ ਫਰਾਟਾ ਪੂਰਾ।
ਮਾਰਿਓ ਮਾੜਾ ਜਿਹਾ ਬਾਈ। ਫੋਰਡ ਦੇ ਫਰਾਟੇ ਦੀ ਉਹ ਦੁਨੀਆ ਫੈਨ ਆ। ਟਰੈਕਟਰ ਦੀ ਆਵਾਜ਼ ਚੈੱਕ ਕਰ ਲਓ। ਲੈ ਲੈ ਸਿਰਫ 1,30,000 ਬਾਈ ਰੇਟ ਇਹਦਾ ਮੁੱਲ ਕਰਦਾ, ਬਾਕੀ ਮੌਕੇ ਤੇ ਇਹਦਾ ਫੁੱਲ ਮਾਣ ਤਾਣ ਹੋ ਜਾਊਗਾ ਜੀ। ਬਾਈ ਆਹ ਟਰੈਕਟਰ ਕਿੰਨੇ ਕੁ ਦਾ ਦਊਂਗਾ ਦੱਸ ਦੇ, ਇਹਦਾ ਦੱਸ ਦੇ ਬਾਕੀ।
1.25 ਦਾ ਵੀਰੇ। ਹਾਂ ਨਾ।
1.25 ਦਾ।
ਹਾਂਜੀ, ਆਹ ਉੱਚੇ ਮਾਡਲ ਦਾ ਪੰਪ ਲੱਗਿਆ ਵਾ, ਹਾਈ ਸਪੀਡ ਸੈਲਫ ਲੱਗੀ ਵੀ ਹੈ, ਨਵੀਂ ਬੈਟਰੀ ਹੈ।
ਠੀਕ ਹੈ ਜੀ। ਆਹ ਦੂਆ ਮੈਂ ਨਾ ਫਾਰਮ ਟਰੈਕ ਵਾਲੇ ਲੱਗਿਆ ਵਾ।
ਹਾਂਜੀ, ਤੇ ਨਵੀਂ ਬੈਟਰੀ ਹੈ, ਛੋਟੀ ਹਾਈ ਸਪੀਡ ਸੈਲਫ ਲੱਗੀ ਵੀ ਹੈ, ਉੱਤੇ ਮਰਾੜ ਮਰੂੜ ਨਵੇਂ ਨੇ ਉੱਤੇ ਚਲਾਈ ਬਹੁਤ ਸਾਫ ਹੈ।
ਠੀਕ ਹੈ ਜੀ, ਠੀਕ ਹੈ ਜੀ। ਚਲਾਈ ਸਾਫ਼ ਹੈ। ਲੋ ਜੀ ਬਾਈ ਟਰੈਕਟਰ ਦਾ, ਬਾਈ ਟਰੈਕਟਰ ਦੀ ਖੜਨੀ ਬਣਨੀ ਉਹ ਦੱਸਦੀ ਆ। ਲੋ ਜੀ ਮਿੱਤਰੋ,
ਉਹ ਟੱਕ ਵਧੀਆ ਲੱਗੀ ਜੀ, ਮਰਾੜ ਮਰੂੜ ਨਵੇਂ ਨੇ, ਸੁੱਕਾ ਟਰੈਕਟਰ ਹੈ, ਕਿਤੋਂ ਲੀਕ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਆ।
855 ਰੁਪਏ
ਕਰੋ ਜੀ ਚੈੱਕ। ਬਾਈ ਮਰਾੜ ਦਾ ਜਮਾਂ ਹੀ ਮੈਂ ਨਾ ਨਵੇਂ ਲੱਗੇ ਵੇ ਆ ਨਾ, ਹਨਾ?
ਨਵੇਂ ਨੇ। ਹਾਂ, ਚਾਰ ਸਪੋਰਟ ਵਾਲੇ ਮਰਾੜ ਨੇ ਨਾਲੇ ਵਿੱਚ ਲੋਕ ਨਹੀਂ ਦੋ ਤਿੰਨ ਸਪੋਰਟਾਂ ਵਾਲੇ।
ਹਾਂ, ਮਗਰਾੜ ਬਾਈ ਨਵੇਂ ਲੱਗੇ ਵੇ ਆ। ਵੈਸੇ ਨਾ ਜਿਹੜੇ ਫੋੜਾਂ ਦੇ ਨਾ ਮਾਡਲਾਂ ਦੇ ਮਰਾੜ ਬਾਈ ਖਰਾਬ ਹੋ ਜਾਂਦੇ ਆ, ਤੇ ਮਰਾੜਾਂ ਦੇ ਮੰਨ ਕੇ ਚਲੋ 6-7 ਹਜ਼ਾਰ ਤੋਂ ਜੇ ਆਪਾਂ ਘੱਟ ਤੋਂ ਘੱਟ ਵੀ ਲੈਂਦੇ ਆ ਤਾਂ ਆਉਂਦੇ ਨਹੀਂ ਹੈਗੇ ਮਰਾੜ।
ਹਾਂਜੀ,
ਠੀਕ ਹੈ ਜੀ। ਲੈ ਜੀ ਬਾਈ ਮੂਹਰੇ ਲਾਈਟ ਵੀ ਲਾਈ ਹੋਈ ਆ, ਦੇਖੋ ਲੈ, ਵਧੀਆ ਸ਼ੌਕੀਨ ਬੰਦੇ ਕੋਲੋਂ ਟਰੈਕਟਰ ਆਇਆ ਵਾ ਬਾਈ। ਲੈ ਜੀ,
ਆਹ
ਥੋੜੀ ਸਵਰਾਜ ਆ ਗਿਆ ਜੀ ਸਿੰਪਲ ਸਟੀਅਰਿੰਗ 'ਚ। ਇਹ ਬਾਈ ਕਿ ਮਾਡਲ ਆ?
ਮਾਡਲ ਵੀਰੇ ਇਹ 99 ਹੈ।
99 ਮਾਡਲ। ਠੀਕ ਹੈ ਜੀ,
ਇਹ ਕਲੇਜੀ ਰੰਗ ਵਾਲੇ ਨਹੀਂ ਆਏ ਤੇ ਟੇਢੇ ਮੱਥੇ ਵਾਲੇ ਬੰਦੇ ਨੇ ਮੱਥਾ ਬਦਲਾ ਕੇ ਤੇ ਸੋਹ ਟਮਾਟਰੀ ਵਾਲੀ ਲਾਤੀ ਸਾਰੀ,
ਹਾਂਜੀ ਹਾਂ, ਮੈਂ ਸਮਝ ਗਿਆ ਬਾਈ, ਠੀਕ ਆ। ਉਹ ਬਾਈ ਜਿਹੜਾ ਦੂਆ ਇਦਾਂ ਸੀਗਾ ਮੱਥਾ ਚਪਟਾ ਜਿਹਾ ਇਹਨਾਂ ਦਾ।
ਟੇਢੇ ਮੱਥੇ ਵਾਲਾ। ਹਾਂ, ਕਲੇਜੀ ਜੀ, ਕਿਰਲੋਸਕਰ ਇੰਜਨ ਵਾਲਾ ਜੀ।
ਹਾਂ ਬਾਈ ਸ਼ੋਅ ਤੇ ਠੀਕ ਹੈ, ਕਿਰਲੋਸਕਰ ਇੰਜਣ 'ਚ ਹੈ।
ਇੰਜਨ ਗੇਅਰ ਦੀ ਵੀਰੇ ਫੁੱਲ ਗਾਰੰਟੀ ਆ,
ਠੀਕ ਆ। ਟਾਇਰ ਬਾਈ ਅੱਧ ਤੋਂ ਉੱਪਰ ਆ ਥੋੜੇ ਜਿਹੇ। ਠੀਕ ਆ, ਹਾਂ ਅੱਧਾ ਹੀ ਮੰਨ ਕੇ ਚੱਲੋ ਜੀ।
ਅੱਧੀ ਮੰਨ ਕੇ ਆਵੇ ਜੀ।
ਗੁੱਡੀਅਰ ਦੇ ਟਾਇਰ ਆ ਚਾਰੇ, ਚਾਰੇ ਟਾਇਰ ਬਰਾਬਰ ਘਸੇ ਵੇ ਆ।
500, ਹਾਂਜੀ, 540 ਚੱਕਰ ਨੇ ਜੀ ਵੀਡੀਓ।
540 ਚੱਕਰ ਵਾਲਾ। ਇਹਦਾ ਬਾਈ ਮੁੱਲ ਜਾਇਜ਼ ਆ
2 ਲੱਖ ਰੁਪਏ ਜੀ।
2 ਲੱਖ, ਮਾਣ ਤਾਣ ਹੋ ਜੂ
ਹਾਂ, ਹੋ ਜੂਗਾ ਜੀ। ਪਿੱਛੋਂ ਦਿਖਾ ਦਿਓ, ਟਰੈਕਟਰ ਬਹੁਤ ਵਧੀਆ ਜੀ, ਪਿੱਛੋਂ ਤਾਕਤ ਆ, ਸੁੱਕਾ ਟਰੈਕਟਰ ਜਮਾ।
ਬਾਈ। 2 ਲੱਖ ਰੁਪਏ ਰੇਟ ਮੰਗਿਆ ਬਾਈ ਨੇ ਇਹਦਾ। ਠੀਕ ਹੈ ਜੀ, 99 ਮਾਡਲ ਦਾ ਤਿਆਰ ਹੋਇਆ ਵਾ। ਹੁੱਕ ਦੇਖ ਲਓ ਟਰੈਕਟਰ ਨੂੰ, ਐਨ ਫੁੱਲ ਹੈਵੀ ਲੱਗੇ ਹੋਏ ਆ।
ਹੁੱਕ ਤੇ ਆ ਲਿੰਕਾ ਲੁੰਕਾ ਐ ਤੋੜ ਭੰਨ ਜੀ ਹੋਈ ਵੀ, ਦੇਖੋ ਲੱਪੇ ਲੁੱਪੇ ਨਾ, ਪੱਧਰਾ ਟਰੈਕਟਰ ਜਮਾ ਸਾਰਾ ਇੱਕ ਸਾਰਾ ਜੀ।
ਹਾਂ, ਪੱਧਰਾ ਬਾਈ ਟਰੈਕਟਰ। ਮਰਾੜ ਵੀ ਬਾਈ, ਮਰਾੜ ਨਾਲ ਦੇ ਹੋਣਗੇ ਇਹਦੇ?
ਮਰਾੜ ਨਾਲ ਦੇ ਜੀ, ਨਾਲ ਦੇ ਪਰ ਮੁਰਮ ਦੇਖੋ, ਪਲੇਟਾਂ ਪਲੂਟਾਂ ਕਿਤੇ ਲੱਗੀ ਵੀਆਂ, ਖੇਤੀ ਖੇਤੀ ਚੱਲਿਆ ਟਰੈਕਟਰ।
ਨਾਲ ਦੇ ਮਰਾੜ, ਠੀਕ ਠੀਕ ਹੈ ਜੀ ਬਾਈ, ਨਾਲ ਦੇ ਮਰਾੜ ਨੇ ਟਰੈਕਟਰ ਦੇ। ਤੇ ਟਰੈਕਟਰ ਬਾਈ ਉੱਦਾਂ ਦੱਸਿਆ ਬਾਈ ਨੇ ਵੀ ਤਿਆਰ ਹੋਇਆ ਵਾ, ਸ਼ੋਅ ਦੂਜੀ ਆ, ਕਿਤੇ ਉੱਦਾਂ ਨਾ ਸਮਝ ਗਿਆ ਜੋ ਸ਼ੋਅ ਇਹਦੀ ਬਦਲੀ ਹੋਈ ਆ। ਤੇ ਦੂਜਾ ਜਿਹੜਾ ਮੂਹਰੇ ਤੇ ਤਿਰਛੇ ਜਿਹੇ ਮੱਥੇ ਵਾਲਾ ਉਹ ਵਾਲਾ ਟਰੈਕਟਰ ਹੈ।
ਹਾਂਜੀ, ਕਲੇਜੀ ਰੰਗ ਵਾਲਾ।
ਠੀਕ ਹੈ ਬਾਈ ਜੀ। ਲੋ ਜੀ, ਆਹ ਟਰੈਕਟਰ ਰੇਟ ਵਾਲਾ ਬਾਈ ਕਿਸੇ ਨੇ PB 13।
ਪੰਜਾਬ ਨੰਬਰ ਆ ਵੀਰੇ, PB 13 number ਆ ਜੀ।
ਠੀਕ ਹੈ ਜੀ, ਸੰਗਰੂਰ ਦਾ ਨਾ ਜੀ।
ਹਾਂਜੀ
ਬਾਈ ਕਈ ਵਾਰ ਕਿਸੇ ਨੇ ਘੱਟ ਰੇਟ 'ਚ ਟਰੈਕਟਰ ਲੈਣਾ ਹੁੰਦਾ ਸਵਰਾਜ, ਤਾਂ ਦੇਖ ਲਿਓ। ਦੋ ਚੋਂ ਬਾਈ ਕਹਿੰਦਾ ਮਾਣ ਤਾਣ ਹੋਊਗਾ, ਉਹ ਬਾਈ ਦੀ ਮਰਜ਼ੀ ਆ ਮੌਕੇ ਤੇ, ਜੇ ਬਾਈ ਤੁਹਾਨੂੰ 10 ਦਾ ਕਰ ਦੇਵੇ, 5 ਦਾ ਕਰ ਦੇਵੇ, 15 ਕਰ ਦੇਵੇ, 20 ਕਰ ਦੇਵੇ। ਠੀਕ ਹੈ ਜੀ, ਸੌਦਾ ਬਾਈ ਮੌਕੇ ਦਾ। ਇੱਕ ਗੱਲ ਹੋਰ ਬੇਨਤੀ ਆ ਬਾਈ, ਫੋਨ ਕਰਕੇ ਨਾ ਜ਼ਿਆਦਾ ਤੰਗ ਕਰਿਆ ਕਰੋ। ਕਈ ਵਾਰ ਕਿਸੇ ਨੇ ਟਰੈਕਟਰ ਲੈਣਾ ਹੁੰਦਾ ਬਾਈ, ਉਹਦਾ ਫੋਨ ਵੀ ਨਹੀਂ ਚੱਕਿਆ ਜਾਂਦਾ। ਇੱਦਾਂ ਹੀ ਆ ਬਾਈ।
ਹਾਂ, ਸਹੀ ਗੱਲ ਆ। ਹਾਂ ਬਾਈ, ਇੱਕ ਵੀਰੇ ਸਵੇਰੇ 9 ਵਜੇ ਤੋਂ ਬਾਅਦ, ਇੱਕ ਸ਼ਾਮ ਨੂੰ 8 ਵਜੇ ਤੋਂ ਬਾਅਦ ਨਾ ਫੋਨ ਆਵੇ ਜੀ।
ਤੇ ਠੀਕ ਆ ਜੀ, 8 ਵਜੇ ਤੋਂ ਬਾਅਦ। ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਬਾਈ ਇੱਕ ਗੱਲ ਹੋਰ ਹੈ ਜੀ, ਤੁਹਾਨੂੰ ਪਤਾ ਵੀ ਆਪਾਂ ਸਿਰਫ ਆਪਣੇ ਟਰੈਕਟਰਾਂ ਦੀ ਵੀਡੀਓ ਵਗੈਰਾ ਪਾਉਂਦੇ ਆ। ਕਈ ਵੀਰ ਸੋਚਣ ਲੱਗ ਜਾਂਦੇ ਵੀ ਇਹ ਐਡ ਕਰਦਾ, ਪੈਸੇ ਲੈਂਦਾ। ਮੈਨੂੰ ਬਹੁਤ ਵੀਰਾਂ ਦੇ ਫੋਨ ਵੀ ਆਉਂਦੇ ਆ। ਆਪਾਂ ਚਲੋ ਜਿਹਦਾ ਆਪਾਂ ਨੂੰ ਲੱਗਦਾ ਕਿਸੇ ਨੂੰ ਲੋੜ ਹੁੰਦੀ ਹੈ ਉਹਦਾ ਆਪਾਂ ਕਰਦੇ ਹਾਂ। ਅੱਜ ਤੱਕ ਕਦੇ ਬਾਈ ਨੂੰ ਹੁਣ ਕਹਿ ਦਈਏ ਵੀ ਬਾਈ ਸਾਹਮਣੇ ਬਾਈ ਤੇਰੇ ਤੋਂ ਕੋਈ ਉਹਦਾ ਨਹੀਂ ਲਿਆ, ਸਿਰਫ ਬਾਈ ਨੂੰ ਉਰੇ।
ਨਾ ਜੀ ਨਾ ਨਾ, ਉਹਨੇ ਪਹਿਲੀ ਗੱਲ ਇਹੀ ਕਹੀ ਆ ਕੇ ਜੀ। ਹਾਂਜੀ, ਲੰਘ ਰਹੇ ਸੀਗੇ ਆਪਣਾ ਤੁਸੀਂ ਮੈਨੂੰ ਬਸ ਆਪਾਂ ਨੈੱਟ ਤੇ ਜਾਣਦੇ ਸੀ ਤੁਸੀਂ।
ਹਾਂਜੀ, ਇੱਥੋਂ ਮਤਲਬ ਕਿ ਲੰਘ ਰਹੇ ਸੀ ਬਾਈ ਤੋਂ ਕੋਲੋਂ ਤੇ ਬਾਈ ਨੂੰ ਆਪਾਂ ਦੇਖਿਆ ਸੀਗਾ ਯੂਟ। ਹਾਂਜੀ
ਹਾਂ,
ਹਾਂਜੀ ਹਾਂਜੀ, ਬਾਈ ਨੇ ਮੈਨੂੰ ਮਾੜਾ ਮੋਟਾ ਦੇਖਿਆ ਹੋਊਗਾ ਕਿਤੇ, ਮੈਂ ਚਲੋ ਬਾਈ ਨੂੰ ਕਈ ਵਾਰ ਭੱਟੀ ਬਾਈ ਦੀ ਵੀਡੀਓ ਦੇਖਿਆ।
ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਆ ਜੀ, ਤੁਹਾਡੀਆਂ ਗੱਲਬਾਤ ਦੇਖਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਗੱਲਬਾਤ ਤੋਂ ਬੰਦੇ ਦਾ ਗੱਲਾਂ ਬਾਤਾਂ ਤੋਂ ਹੀ ਪਤਾ ਲੱਗਦਾ ਜੀ। ਹਾਂਜੀ,
ਤੇ ਬਾਈ ਬੰਦਾ ਬੰਦੇ ਹੁਣ ਚਲੋ ਅੱਜ ਤੁਸੀਂ ਆਏ, ਕੱਲ੍ਹ ਨੂੰ ਤੁਸੀਂ ਆਓਗੇ, ਆਪਾਂ ਤੁਹਾਡਾ ਮਾਣ ਆਦਰ ਕਰਾਂਗੇ, ਹੈ ਨਾ ਜੀ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ। ਤੇ ਟਰੈਕਟਰ ਬਾਈ ਜੇ ਕਿਸੇ ਨੇ ਸੇਲ ਵੀ ਕਰਨਾ ਹੁੰਦਾ ਇਸ ਏਰੀਏ ਦੇ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ, ਨਾਭਾ ਏਰੀਆ ਜੀ, ਜ਼ਿਲ੍ਹਾ ਪਟਿਆਲਾ,
ਇਹ ਨਾਭਾ ਇੱਧਰ ਪਟਿਆਲਾ ਸੰਗਰੂਰ, ਜਾਣੀ ਕਿ ਇਹ ਬਾਈ ਏਰੀਆ ਸਾਡਾ ਵਿਚਾਲੇ ਜੇ ਪੈ ਜਾਂਦਾ।
ਵਿਚਾਲੇ 'ਚ ਪੈ ਜਾਂਦਾ।
ਤੇ ਬਾਈ ਦਾ ਬਾਈ ਨੰਬਰ ਬੋਲ ਦਿਓ ਵੀਡੀਓ 'ਚ।
ਮੇਰਾ 98142 ਵੀਰੇ 60193, ਬਲਵਿੰਦਰ ਹੈਪੀ ਨਾਮ ਆ ਜੀ।
ਹਾਂਜੀ, 60193 ਬਾਈ ਆਹ ਨੰਬਰ ਆ ਬਾਈ ਦਾ।
ਇਹ ਪਿੰਡ ਮੇਰਾ ਹਰਿਆਣਾ ਕਲਾਂ, ਕੈਦਾ ਆਪਣਾ ਪਿੰਡ ਕੰਮ ਹੈਗਾ ਆਪਣਾ ਕੈਦੂਪੁਰ ਅੱਡੇ ਦਾ, ਕੈਦੂਪੁਰ ਅੱਡਾ ਪੈਂਦਾ ਜੀ, ਇਹ ਨਾਭਾ ਭਾਦਸੋਂ ਰੋਡ ਤੇ।
ਹੈ ਪਿੰਡ ਹਰਿਆਣਾ ਕੈਦੋਂਪੁਰ। ਠੀਕ ਹੈ ਜੀ, ਕੈਦੋਂਪੁਰ ਅੱਡਾ ਠੀਕ ਹੈ ਜੀ। ਲੋ ਬਾਈ, ਬਾਈ ਨੇ ਆਪਣੀ ਲੋਕੇਸ਼ਨ ਦੱਸੀ ਹੈ, ਮੈਂ ਤੁਹਾਨੂੰ ਬਾਈ ਦਾ ਬੋਰਡ ਵੀ ਪੜ੍ਹਾ ਦਿੰਦਾ ਇੱਕ ਵਾਰ। ਠੀਕ ਹੈ ਜੀ। ਟਰੈਕਟਰ ਜਾਣੀ ਕਿ ਸਾਰੇ ਬਾਈ ਕੋਲ ਵਧੀਆ ਖੜ੍ਹੇ ਨੇ ਮਾਰਕੀਟ ਵਾਲੇ। ਤੇ ਜਿਹੜੀ ਤਸੱਲੀ ਆ ਬਾਈ ਉਹ ਤੁਸੀਂ ਆਪਣੀ ਆ ਕੇ ਕਰਨੀ ਆ। ਜੋ ਕੁਛ ਬਾਈ ਨੇ ਕਿਹਾ ਉਹਨੂੰ ਵੀ ਨਹੀਂ ਤੁਸੀਂ ਉਹ ਕਰਨਾ, ਜੋ ਕੁਛ ਮੈਂ ਕਿਹਾ ਮੈਨੂੰ ਵੀ ਨਹੀਂ ਗਿਣਨਾ, ਪੈਸੇ ਤੁਸੀਂ ਲਾਉਣੇ ਆ, ਚੀਜ਼ ਦਾ ਆ ਕੇ ਪਤਾ ਲੱਗਣਾ। ਉਹ ਨੰਬਰ ਆ ਬਾਈ। ਬਾਈ ਮੂਸੇ ਵਾਲਾ ਦੀ ਮੈਨੂੰ ਫੈਨ ਲੱਗਦਾ ਪੂਰਾ। ਠੀਕ ਹੈ ਜੀ, ਆਹ ਨੰਬਰ ਆ ਬਾਈ ਦਾ, ਹੈਪੀ ਹਰਿਆਣਾ। ਤੇ ਕਿਰਾਏ 'ਤੇ ਵੀ ਬਾਈ ਟਰੈਕਟਰ ਦਿੰਦਾ। ਠੀਕ ਹੈ ਜੀ, ਆਹ ਨੰਬਰ ਨੋਟ ਕਰ ਲਿਓ। ਧਾਲੀਵਾਲ ਇੱਥੇ ਹਰ ਪ੍ਰਕਾਰ ਦੇ ਪੁਰਾਣੇ ਟਰੈਕਟਰ ਖਰੀਦੇ ਤੇ ਵੇਚੇ ਜਾਂਦੇ ਹਨ। ਠੀਕ ਹੈ ਜੀ। ਤੇ ਜੋ ਵੀ ਗੱਲਬਾਤ ਆ ਰੇਟ ਦੀ ਬਾਈ ਮੌਕੇ 'ਤੇ ਹੋ ਜਾਊਗੀ, ਤੇ ਬਾਈ ਨਾਲ ਜ਼ਰੂਰ ਕਰਿਓ ਸੰਪਰਕ। ਧੰਨਵਾਦ ਜੀ ਸਾਰਿਆਂ ਦਾ।